ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਤੇ ਬਹੁਤ ਹੀ ਵਧੀਆ ਦਿਨ ਅੱਜ ਦਾ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮੌਸਮ ਸਾਡਾ ਦੇਖੋ ਜੀ, ਪੂਰੇ ਬੱਦਲ ਹੋਏ ਪਏ ਚਾਰ ਚੁਫੇਰੇ, ਪਰ ਬਰਸਾਤ ਦਾ ਇੱਕ ਕਣੀ ਨਹੀਂ ਡਿੱਗ ਰਹੀ ਇੱਥੇ। ਤੇ ਮੀਂਹ ਦੀ ਜ਼ਰੂਰਤ ਵੀ ਹੈ ਥੋੜ੍ਹੀ ਬਹੁਤ, ਕਿਉਂਕਿ ਪਾਣੀ ਲਾ ਰਹੇ ਆ ਨਰਮੇ ਨੂੰ। ਤੇ ਇੱਧਰ ਸਵੇਰੇ ਸਵੇਰੇ ਕੱਪੜੇ ਧੋ ਲਏ ਇਹਨਾਂ ਨੇ ਤੇ ਮੈਂ ਸਵੇਰੇ ਸਵੇਰੇ ਜਾ ਕੇ ਤੇ ਫੁਆਰਿਆਂ ਵਾਲੀਆਂ ਲਾਈਨਾਂ ਅੱਗੇ ਰੱਖ ਕੇ, ਤੇ ਲਾਈਟ ਆ ਗਈ ਸੀ ਤੇ ਲਾਈਟ 'ਚ ਚਲਾਤੀ ਤੇ ਫੁਆਰੇ ਚੱਲੀ ਜਾਂਦੇ ਆਪਣੇ ਖੇਤਾਂ ਦੇ। ਤੇ ਆਪਾਂ ਖੇਤਾਂ ਦੇ ਕੰਮ ਐਵੇਂ ਹੀ ਤੁਹਾਡੇ ਸਾਹਮਣੇ ਕਰਦੇ ਰਹਿੰਦੇ ਹਾਂ ਸਾਰਾ ਦਿਨ ਲਗਾਤਾਰ, ਆਪਣਾ ਇਹੀ ਕੰਮ ਚੱਲਦਾ ਰਹਿੰਦਾ। ਕਿਉਂਕਿ
ਅੱਜ ਇੱਕ ਇੰਪੋਰਟੈਂਟ ਕੰਮ ਚੱਲੇ ਆ ਕਿ ਜ਼ਰੂਰੀ ਕੰਮ ਚੱਲੇ ਆ ਅੱਜ।
ਅੱਛਾ ਜੀ।
ਇਸ ਕਰਕੇ ਮੈਂ ਕਿਹਾ ਜਲਦੀ ਕਾਲਾਂ ਦੀ ਕੰਮ ਨਿਬੇੜ ਲਈਏ ਸਾਰੇ ਤੇ ਤੁਹਾਨੂੰ ਫਿਰ ਚੱਲ ਕੇ ਦੱਸਾਂਗੇ ਵੀ ਕਿਹੜੇ ਆਪਾਂ ਜ਼ਰੂਰੀ ਕੰਮ ਚੱਲੇ ਆ।
ਠੀਕ ਹੈ ਜੀ। ਬੇਰੀ ਜਿਹੜੀ ਸਦਾ ਬਹਾਰ ਬੇਰ ਲੱਗਣ ਵਾਲੇ ਆ, ਇਹਨੂੰ ਬਸ ਫੁੱਲ ਲੱਗੀ ਜਾਂਦੇ ਆ। ਹਰਪ੍ਰੀਤ, ਕੀ ਕਰੀ ਜਾਂਦਾ ਬੇਟਾ? ਅੱਛਾ, ਮਿੱਟੀ ਸਿੱਟੀ ਜਾਂਦਾ ਉਹਦੇ ਵਿੱਚ, ਪਾਣੀ 'ਚ ਸਿੱਟੀ ਜਾਂਦਾ? ਕਿਉਂ, ਕਾਹਦੇ ਵਾਸਤੇ ਬੇਟਾ? ਹਾਂ, ਤੇ ਇਸ ਵੇਰ ਨਾਲ ਇਹਦੇ ਕੰਮ ਇੱਥੇ ਚੱਲ ਰਹੇ ਆ। ਆਹ ਜਿਹੜਾ ਸਾਰੇ ਤੋਂ ਪਛੇਤਾ ਕਹਿੰਦੇ ਸੀ ਨਾ ਨਰਮਾ, ਇਹ ਹਾਈਟ ਕਰੀ ਜਾਂਦਾ, ਦੇਖ ਲਓ ਚਾਰਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹਾਈਟ ਹੋ ਗਈ, ਪੰਜ ਚਾਰ ਸਾਢੇ ਚਾਰ ਚਾਰ ਫੁੱਟ ਕੱਦ ਹੋ ਗਿਆ ਇਹਦਾ। ਸੋਹਣਾ ਲੱਗ ਰਿਹਾ ਨਾ। ਇਹ ਨਾ ਜਦੋਂ ਛੋਟਾ ਹੁੰਦਾ ਸੀ ਕੈਮਰੇ 'ਚ ਵੈਸੇ ਵੀ ਥੋੜ੍ਹਾ ਜਿਹਾ ਬਿਰਲਾ ਦਿਖਦਾ, ਤੇ ਹੁਣ ਤਾਂ ਬਹੁਤ ਸੰਘਣਾ, ਦੇਖੋ ਤੁਹਾਡੇ ਸਾਹਮਣੇ ਹੀ ਖੜਾ, ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਤੇ ਨਰਮਾ ਵੀ ਆਪਣਾ ਇਹ ਬਹੁਤ ਵਧੀਆ। ਤੇ ਤੁਹਾਨੂੰ ਅੱਜ ਵੱਡਾ ਨਰਮਾ ਦਿਖਾਉਂਦੇ ਆ ਬਾਈ ਆਪਣਾ। ਆਪਣੇ ਫੁਆਰੇ ਚੱਲ ਰਹੇ ਹਨਾ, ਬਹੁਤ ਹੀ ਸੋਹਣੇ ਲੱਗਦੇ ਆ ਫੁਆਰੇ ਚੱਲਦੇ ਖੇਤਾਂ ਵਿੱਚ। ਤੇ ਇਸ ਤਰ੍ਹਾਂ ਆਪਣੇ ਫੁਆਰੇ ਚੱਲਦੇ ਆ ਨਾ, ਇਹ ਬਾਈ ਜੀ ਸਾਡੇ ਤਾਂ ਇੱਥੇ ਸਾਨੂੰ ਬਹੁਤ ਹੀ ਵਧੀਆ ਲੱਗਦਾ। ਇਹ ਪਤਾ ਨਹੀਂ ਕਿਸੇ ਨੂੰ ਕਿਵੇਂ ਲੱਗਦਾ ਹੋਣਾ, ਪਰ ਸਾਨੂੰ ਬਹੁਤ ਹੀ ਸੋਹਣਾ ਲੱਗਦਾ। ਇਸ ਕਰਕੇ ਬਾਈ ਜੀ ਕਿ ਪਾਣੀ ਦੀ ਬੱਚਤ ਹੋ ਜਾਂਦੀ ਹੈ, ਜਿਹੜਾ ਪਾਣੀ ਬਿਲਕੁਲ ਫਾਲਤੂ ਜਾਣਾ ਹੁੰਦਾ ਉਹ ਨਹੀਂ ਜਾਂਦਾ। ਤੇ ਇਹ ਆਪਣਾ ਨਰਮਾ, ਨਰਮੇ 'ਚ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਅੱਜ ਬਹੁਤ ਇੱਥੇ ਦਿਨਾਂ ਬਾਅਦ ਆਏ ਹਾਂ ਨਰਮੇ 'ਚ। ਤੇ ਨਰਮੇ ਦੇ ਦੇਖ ਲਓ ਜੀ ਫਲ ਫੂਟ ਕਿਵੇਂ ਲੱਗਾ। ਹੁਣ ਇਹਨੂੰ ਤਾਂ ਸਪਰੇਅ ਦੀ ਜ਼ਰੂਰਤ ਨਹੀਂ ਆ, ਕਿਉਂਕਿ ਟਿੰਡੇ ਟੁੰਡੇ ਸਾਰੇ ਇਹਦੇ ਲੱਗ ਚੁੱਕੇ ਆ ਤੇ ਵਧੀਆ ਇੱਕਦਮ ਫਲ ਵੀ ਆ ਗਿਆ ਤੇ ਸੋਹਣਾ ਲੱਗ ਰਿਹਾ ਹੈਗਾ ਹਨਾ। ਤੇ ਨਰਮਾ ਖਿੜਨ ਵੀ ਲੱਗ ਗਿਆ ਆਪਣਾ, ਵੇਖੋ ਥੱਲੇ ਥੱਲੇ ਪੰਜ ਸੱਤ ਸੱਤ ਟਿੰਡੇ ਜਿਹੜੇ ਆ ਖਿੜ ਗਿਆ ਹੈਗਾ। ਤੇ ਸੋਹਣਾ ਨਰਮਾ ਆਪਣਾ, ਕਿਸੇ ਗੱਲ ਦੀ ਕੋਈ ਦਿੱਕਤ ਹੈ ਹੀ ਨਹੀਂ ਜੀ। ਆਹ ਦੇਖੋ ਜੀ, ਬਹੁਤ ਵਧੀਆ ਫਲ ਲੱਗਿਆ ਪਿਆ ਆਪਣੇ ਨਰਮੇ ਨੂੰ। ਪਿਛਲੀ ਵਾਰੀ ਮੈਂ ਸਪਰੇਵਾਂ ਬਹੁਤ ਕੀਤੀਆਂ, ਛੇ ਸਪਰੇਵਾਂ ਕੀਤੀਆਂ ਸੀ, ਜਿਸ ਕਾਰਨ ਤਾਂ ਵੀ ਕਾਣ ਪੈ ਗਈ ਸੀਗੀ ਥੋੜ੍ਹੀ ਬਹੁਤ ਲਾਸਟ 'ਚ ਜਾ ਕੇ। ਲੇਕਿਨ ਐਤਕੀ ਅਸੀਂ ਸਪਰੇਅ ਵੀ ਇੱਕ ਹੀ ਕਰੀ ਹੈ, ਸਿਰਫ ਇੱਕ ਸਪਰੇਅ ਕਰੀ ਹੈ। ਤੇ ਉਹ ਕੰਪਨੀ ਵੀ ਕੁਛ ਇਹ ਕਹਿੰਦੀ ਆ ਵੀ ਬੀਟੀ ਨਰਮਾ ਖੁਦ ਆਪ ਦਾ ਜਿਹੜਾ ਨਾ ਮਤਲਬ ਮੱਛਰ ਮੁੱਛਰ ਜਾਂ ਕੋਈ ਹੋਰ ਵੀ ਆ ਤਾਂ ਆਪਦੇ ਆਪ ਨੂੰ ਬਚਾਅ ਖੁਦ ਕਰ ਲੈਂਦੀ ਹੈ। ਤੇ ਇਸ ਕਰਕੇ ਆਪਾਂ ਸਪਰੇਵਾਂ ਇਹਨੂੰ ਇੱਕ ਦੀ ਇੱਕ ਹੀ ਕਰੀਏ ਤੇ ਅਜੇ ਕੋਈ ਦਿੱਕਤ ਵੀ ਨਹੀਂ, ਕੋਈ ਚਿੱਟਾ ਮੱਛਰ ਵੀ ਨਹੀਂ ਕਿੱਧਰ ਵੀ। ਤੇ ਹੁਣ ਆਪਾਂ ਸਪਰੇਅ ਕਰਦੇ ਨਹੀਂ, ਕਿਉਂਕਿ ਇਹਨੂੰ ਜਿੰਨਾ ਫਲ ਲੱਗਣਾ ਸੀ ਲੱਗ ਚੁੱਕਿਆ।
ਆ ਆਪਣਾ ਘਰ ਹੈਗਾ, ਇੱਥੇ ਆਪਾਂ ਰਹੀਦਾ। ਤੇ ਇੱਥੇ ਆਸੇ-ਪਾਸੇ ਤੁਸੀਂ ਵੇਖ ਲਓ, ਨਿਗਾਹ ਮਾਰ ਲਓ, ਚਾਰ ਚੁਫੇਰੇ ਚਾਰ ਚੁਫੇਰੇ ਤੁਹਾਨੂੰ ਦਿਖਾ ਰਿਹਾ। ਉਹ ਜਿਹੜੇ ਦਰਖਤ ਦੇ ਦਿਖ ਰਹੇ ਤੁਹਾਨੂੰ ਹਨਾ, ਖਜੂਰ ਦਾ ਪੇੜ ਜਿਹਾ ਤੇ ਹਨਾ ਇੱਕ ਘਰ ਉੱਥੇ ਰਹਿੰਦਾ, ਤੇ ਇੱਕ ਉਹ ਦੇਖੋ ਘਰ ਹੈ ਨਾ, ਇੱਕ ਹੀ ਘਰ ਰਹਿੰਦਾ। ਤੇ ਬਾਕੀ ਆ ਆਪਾਂ ਇੱਥੇ ਬੈਠੇ ਆ। ਤੇ ਉਹ ਜਿਹੜਾ ਪੇੜ ਤੁਹਾਨੂੰ ਪਿੱਛੇ ਨਿੰਮ ਦਾ ਦਿਖ ਰਿਹਾ, ਉੱਥੋਂ ਮੈਂ ਆਇਆ ਹੁਣੇ ਆਪਣਾ ਉੱਥੇ ਨਰਮਾ ਬੀਜ, ਉਸ ਤੋਂ ਪਿੱਛੇ ਅੱਧਾ ਉਹ ਅੱਧਾ ਕੀ ਮੁਰਬਾ ਡੇਢ ਪਰੇ ਰਹਿ ਰਹੇ ਆ। ਕੱਪੜੇ ਕੁੱਪੜੇ ਸੁੱਕ ਰਹੇ ਆ, ਆਪਣਾ ਮੋਟਰਸਾਈਕਲ ਖੜਾ। ਰਾਤ ਕੱਲ੍ਹ ਆਪਾਂ ਕਿੱਧਰ ਗਏ ਸੀ ਤੇ ਮੋਟਰਸਾਈਕਲ ਆਪਾਂ ਲਿਆਂਦਾ ਨਾ, ਤੇ ਆਪਾਂ ਸਿਰਫ ਜਦੋਂ ਦਾ ਲਿਆਂਦਾ ਦੋ ਹੀ ਚੱਕਰ ਲਾਏ ਆ, ਨਹੀਂ ਤਾਂ ਲੋਕ ਐਂ ਭਜਾਉਂਦੇ ਆ, ਕੋਈ ਕਿਵੇਂ ਭਜਾਉਂਦਾ, ਆਪਾਂ ਬਸ ਇੰਨੇ ਕੁ ਚੱਕਰ ਆ। ਹਰਪ੍ਰੀਤ,
ਆਟਾ ਗੁੰਨਦੇ ਤੇ ਪਈ ਆ ਮੰਮੀ, ਆਟਾ ਗੁੰਨਦੇ ਤੇ ਪਈ ਆ।
ਹਾਂ ਮੰਮੀ ਕੀ ਕਰ ਰਹੀ ਹੈ? ਓ ਹੋ ਹੋ ਮੰਮੀ ਆਟਾ, ਹਾਂਜੀ ਖਾਵਾਂਗੇ ਰੋਟੀ, ਠੀਕ ਹੈ।
ਰੋਟੀ ਨਹੀਂ ਖਾਣੀ, ਰੋਟੀ ਨਹੀਂ ਖਾਣੀ। ਠੀਕ ਹੈ। ਹਾਂ
ਤੇ ਉਹ ਕੀ ਮਧਾਣੀ ਲਾ ਰੱਖੀ?
ਹਾਂ, ਦਾਣੇ
ਅੱਛਾ ਜੀ, ਫਿਰ ਆਪਣੇ ਫੈਮਿਲੀ ਮੈਂਬਰਾਂ ਨੂੰ ਦੱਸੋ ਨਾ ਕਿਵੇਂ ਮਧਾਣੀ ਲੱਗਦੀ ਹੈ।
ਆਪਣੇ ਦਾਣੇ ਰੱਖੇ ਪਈ ਜਾਂਦਾ ਪੱਤਾ ਲੈਣਾ ਆ।
ਹਾਂਜੀ, ਅੱਛਾ ਜੀ, ਇਹ ਇਹਨੂੰ ਇਹਨੂੰ ਛੱਡ ਕੇ ਚੱਲਦੀ ਹੈ?
ਹਾਂ ਹਾਂ, ਛੱਡ ਕੇ ਚੱਲਦੀ ਹੈ। ਆ ਇਹ ਅਗਰ ਨਾ ਇਹ ਚੱਲਦੀ ਨਹੀਂ, ਇਹ ਬੰਦ ਹੋ ਗਈ।
ਹਾਂ ਠੀਕ, ਹਾਂਜੀ, ਅੱਛਾ ਜੀ, ਬੰਦ ਵੀ ਹੋ ਜਾਂਦੀ ਹੈ?
ਇਹ ਹੱਥ ਲਾਉਂਦੀ ਨਹੀਂ, ਹੱਥ ਲਾਉਂਦੀ।
ਨਹੀਂ ਨਹੀਂ, ਬੰਦ ਥੋੜ੍ਹੀ ਕਰਨੀ ਬੇਟਾ। ਹਾਂਜੀ, ਹਾਂ ਹੱਥ ਨਾਲ ਹੁੰਦੀ ਹੈ ਜੀ, ਹੱਥ ਨਾਲ ਬੰਦ ਹੁੰਦੀ ਹੈ। ਤੇ ਇੱਧਰ ਆਟਾ ਵੀ ਗੁੰਨਿਆ ਰਿਹਾ ਜੀ।
ਇਹ ਲੱਸੀ ਲਾਉਣ ਵਾਲੀ ਹੈ।
ਹਾਂ, ਲੱਸੀ ਬਣਾਉਣ ਵਾਲੀ ਮਸ਼ੀਨ ਹੈਗੀ ਆ।
ਇੰਦ ਚੌਕੀ ਆ ਗਈ।
ਧੁੱਪ ਬਹੁਤ ਜ਼ਿਆਦਾ ਚੜ੍ਹ ਆਈ ਹੈ ਤੇ ਰੋਟੀਆਂ ਬਣਾ ਕੇ ਫਿਰ ਤਿਆਰ ਵੀ ਹੋਣਾ,
ਹਾਂ, ਹੱਥ ਨਾਲ ਆਵੇ, ਧੁੱਪ ਚੜ੍ਹ ਆਈ।
ਰੋਟੀ ਪਾਏਂਗੇ
ਨਹਾਣਾ ਵੀ ਹੈ, ਜਲਦੀ ਜਲਦੀ ਤਿਆਰ ਹੋ ਜਾਈਏ।
ਹਾਂਜੀ,
ਤਾਰੋ ਜੀ ਹੈ
ਚਲੋ ਰੋਟੀ ਪਾਣੀ ਖਾ ਕੇ ਫਿਰ ਆਪਾਂ ਤਿਆਰ ਹੁੰਦੇ ਹਾਂ ਨਾ।
ਆਪਾਂ ਤਾਰੋ ਨੇ।
ਠੀਕ ਹੈ ਜੀ। ਸਾਰੇ ਕੰਮ ਧੰਦੇ ਕਰਕੇ ਤੇ ਆਪਾਂ ਆ ਗਏ ਰੋਟੀ ਖਾਣ, ਤੇ ਹੁਣ ਗਿਆਰਾਂ ਵੱਜ ਚੁੱਕੇ ਨੇ ਤੇ ਰੋਟੀ ਖਾ ਰਹੇ ਹਾਂ। ਹਰਪ੍ਰੀਤ ਇੱਥੇ ਬੈਠਾ ਦੇਖੋ, ਪਾਣੀ ਮੰਗ ਰਿਹਾ ਤੇ ਇੱਧਰ ਘਿਓ ਗਵਾਰਾ ਜਿਹੜਾ ਆਪਾਂ ਰਾਤ ਬਣਾਇਆ ਸੀ ਤੇ ਸਵੇਰੇ ਉਹੀ ਖਾ ਲੈਂਦੇ ਆ, ਵਧੀਆ ਲੱਗਦਾ। ਤੇ ਆ ਪਾਣੀ ਠੰਡਾ ਰੱਖ। ਹਰਪ੍ਰੀਤ ਦੀ ਰੋਟੀ ਬਾਬੇ ਦਾ ਨਾਨਕ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਖਾਓ ਜੀ। ਸਤਿਨਾਮ। ਰੋਟੀ ਦਿੱਤੀ, ਧੰਨਵਾਦ
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਜੀ। ਹੁਣ ਆਪਾਂ ਖਾ ਲਈਏ ਰੋਟੀਆਂ, ਫਿਰ ਆਪਾਂ ਚੱਲਦੇ ਹਾਂ ਜੀ।
ਆਹ ਵੇਖੋ ਜੀ, ਗਵਾਰੇ ਵਿੱਚ ਘਿਓ ਪਾਇਆ ਤੇ ਬੜਾ ਹੀ ਵਧੀਆ ਲੱਗਿਆ, ਆਨੰਦ ਆਇਆ। ਤੇ ਆਹ ਵੇਖੋ ਜੀ, ਤੁਸੀਂ ਵੀ ਖਾ ਲਓ ਜੀ, ਬੜਾ ਹੀ ਵਧੀਆ ਲੱਗਦਾ ਗਵਾਰੇ ਵਿੱਚ ਘਿਓ ਪਾਇਆ ਤੇ ਆਪਦਾ ਘਰ ਦਾ ਘਿਓ ਲੱਸੀ ਹੋ ਗਈ ਨਾ ਤੇ ਰੋਟੀ ਖਾਣ ਨੂੰ ਹੋਰ ਹੀ ਵਧੀਆ ਜੀ ਲੱਗਦਾ।
ਹਰਪ੍ਰੀਤ ਵੀ ਦਹੀਂ ਖਾਂਦਾ, ਰੋਟੀ ਘਿਓ ਵੀ ਖਾਂਦਾ, ਤੇ ਆਪਾਂ ਰੋਟੀ ਪਾਣੀ ਖਾ ਲਈਏ।
ਆ ਰਹੀ ਬੇਟਾ ਵਿੱਚ ਜਿਹੜਾ ਇੰਪੋਰਟੈਂਟ ਕੰਮ ਜਾ ਰਹੇ ਸੀ, ਆਪਾਂ ਹੋ ਗਏ ਤਿਆਰ ਤੇ ਉਹ ਵੇਖੋ ਆਪਣਾ ਮੋਟਰਸਾਈਕਲ ਬਾਹਰ ਕੱਢ ਲਏ ਨੇ ਪਿਓ ਪੁੱਤ ਤੇ ਆਪਾਂ ਤਿਆਰ ਹੋ ਕੇ ਚੱਲੇ ਆ। ਤੇ ਮੈਂ ਸੂਟ ਦੇ ਨਾਲ ਦਾ ਦੁਪੱਟਾ ਇਸ ਕਰਕੇ ਨਹੀਂ ਲਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਮੈਂ ਕਿਹਾ ਸੂਤੀ ਦਾ ਦੁਪੱਟਾ ਸਹੀ ਰਹੂਗਾ ਕਿਉਂਕਿ ਆਪਾਂ ਕਰ ਲਾਂਗੇ ਤਾਂ ਸਿਰ ਵੀ ਢੱਕਿਆ ਜਾਊਗਾ। ਤੇ ਆ ਵੇਖੋ
ਅਰੇ ਬਹਿ ਜਾ।
ਆ ਸਾਡੀ ਪੂਰੀ ਫੈਮਿਲੀ ਤਿਆਰ ਹੋ ਕੇ ਚੱਲੀ ਆ, ਹੈਲਮਟ ਲਾ ਲਿਆ, ਹਰਪ੍ਰੀਤ ਪਿੱਛੇ ਬੈਠ ਕੇ। ਤੇ ਚਲੋ ਜੀ ਚੱਲਦੇ ਆ ਆਪਾਂ ਇੰਪੋਰਟੈਂਟ ਕੰਮ ਤੇ ਚੱਲਦੇ ਆ, ਬਹੁਤ ਹੀ ਟਾਈਮ ਹੋ ਗਿਆ ਸਾਨੂੰ।
ਚਲੋ ਚਲੋ ਚਲੀਏ।
ਤੇ ਚਲੋ ਜੀ ਚੱਲਦੇ ਆ ਆਪਾਂ ਸਾਰੇ ਜਣੇ, ਤੇ ਮਿਲਦੇ ਤੁਹਾਨੂੰ ਅੱਗੇ, ਆਪਾਂ ਸੜਕ ਤੇ ਚੱਲਦੇ ਆ ਜੀ। ਵੇਖੋ ਜੀ ਆਪਾਂ ਪੈਟਰੋਲ ਕੀ ਟੂਲ ਟੈਕਸ ਟੱਪ ਕੇ ਤੇ ਇੱਧਰ ਨੂੰ ਚੱਲੇ ਆ, ਤੋਲੀਆ ਸਾਈਡ ਸਕੂਲ ਹੈ ਤੇ ਉੱਥੇ ਜਾ ਕੇ ਪਤਾ ਕਰਾਂਗੇ। ਰਸਤੇ ਵਿੱਚ ਆ ਗਏ ਆ, ਹਰਪ੍ਰੀਤ ਬੈਠਾ ਹੈ ਨਾ। ਹਰਪ੍ਰੀਤ ਹੁਣ ਅਸੀਂ ਚੱਲੇ ਹਾਂ ਸਕੂਲ, ਚੱਲ ਕੇ ਤੇ ਪਤਾ ਕਰਦੇ ਹਾਂ ਕੀ ਕਹਿੰਦੀ ਹੈ ਮੈਡਮ। ਅੱਜ ਮੌਸਮ ਵੀ ਵੈਸੇ ਤਾਂ ਠੰਡਾ ਬਹੁਤ ਜ਼ਿਆਦਾ ਹੈ ਕਿਉਂਕਿ ਬਾਦਲ ਹੋ ਰਹੇ ਨੇ, ਬਾਰਿਸ਼ ਤਾਂ ਹੈ ਨਹੀਂ ਪਰ ਬਾਦਲ ਹੋ ਰਹੇ ਨੇ ਪੂਰੇ।
अब जैसे मेरे एक बच्चा है, वो चौ चार साल हो गए, चौथी साल चल रही है और अब इस साल फर्स्ट में लिया उसने। भाई मैं उसकी जब तक नींव ही तैयार नहीं, मतलब नहीं है।
बिल्कुल नहीं, हम कोशिश घर पे करेंगे इसको पूरा, हम भी जितना हो सके उतना टाइम इसको देंगे हम।
हाँ हाँ, उसको बुक वगैरह भी दिला दूंगा मैं।
हाँ, एप्पल वगैरह तो ए बी सी तो कुछ आती है इसको, आ गई है।
थोड़ा बहुत सीख घर पे
अच्छा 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 अच्छा।
हाँ, सीख तो
सिखाते हैं हम लोग, ऐसे तो नहीं है।
हम्म हम्म हम्म।
ਚਲੋ ਜੀ, ਅੱਜ ਆਪਾਂ ਇੱਥੇ ਐਡਮਿਸ਼ਨ ਕਰਵਾ ਰਹੇ ਹਾਂ ਹਰਪ੍ਰੀਤ ਦਾ ਤੇ ਇਹ ਪ੍ਰਿੰਸੀਪਲ ਸਾਹਿਬ ਜੀ ਹੈਗੇ ਆ ਤੇ ਸਾਰੀ ਗੱਲ ਕਰ ਰਹੇ ਆ, ਕਿਉਂਕਿ ਇੱਥੇ ਹਿੰਦੀ ਚੱਲਦੀ ਹੈ ਜ਼ਿਆਦਾ ਤੇ ਹਿੰਦੀ 'ਚ ਗੱਲ ਕਰ ਰਹੇ ਆ ਆਪਣੇ।
तो हमारे वहाँ पे पंजाबी चलती है ना, तो इसलिए थोड़ा बाहर से जो बुक लेके आए इसमें थोड़ी सी पंजाबी भी है, लेकिन हमारे उधर पंजाबी ज़्यादा पढ़ाई होती है।
ਤੇ ਬਹੁਤ ਹੀ ਵਧੀਆ ਮਾਸਟਰ ਹੈਗੇ ਆ, ਤੋਲੀਆ ਪਿੰਡ ਵਿੱਚ ਹੈ, ਤੋਲੀਆ ਪਿੰਡ ਹੈ ਇੱਕ ਸਾਡਾ ਆਪਣਾ ਉੱਥੇ।
नहीं तो इसमें है ना, वो तो एक लैंग्वेज है, तो वो तो अगर जैसे इसको दिलाओ तो आप आगे ऊपर की क्लास में ले या लैंग्वेज जैसे हमारे संस्कृत है।
ठीक है,
हाँ जी, हाँ, यहाँ पे संस्कृत चलता है आपके।
हाँ, लेकिन आप ले उसको लैंग्वेज अगर पंजाबी करवाओ, जैसे एक मेरे बच्चा था एट्थ क्लास तक वो पंजाबी में था, लेकिन हमारे पास वो ये एक बच्चे के लिए टीचर अवेलेबल है नहीं,
हाँ जी, नहीं है।
हाँ जी।
तो वो उसकी क्या घर पे तैयारी करवा देते हैं, उसको संस्कृत के न न देके उसको पंजाबी दिलवा दिए।
हाँ जी,
फिर उसके बाद में जब बच्चा टेंथ में गया तो उनको सर इस साल आप इसको बच्चे को बाहर भेजो।
ਦੇਖ ਲਓ ਜੀ, ਜਾ ਰਹੇ ਆ ਹੈਪੀ ਦੇ, ਇਹ ਹੈਪੀ ਦੀ ਕਲਾਸ ਹੈਗੀ ਆ, ਇੱਥੇ ਲੱਗਣਾ ਇਹਨੇ ਸਕੂਲ ਪੜ੍ਹਨਾ ਹੈ ਨਾ।
क्लास ये है, अब इसमें क्या कर देते हैं,
ਬੈਠੋ। ਨਮਸ
इनमें इम्प्रूवमेंट हो जाता है तो उधर अलग अलग इनका दो डिवाइड कर दिया भाई, जो चीज बच्चा लिखने लग रहा है ना तो उसका डिवाइडेशन अलग है।
ਅੱਛਾ ਜੀ, ਹਾਂਜੀ,
ठीक है, दो मानस
फिर उसके बाद में अगर बच्चा अ, एक क्लास क्लियर कर लेता है तो फिर अलग क्लास है।
ਠੀਕ ਹੈ ਜੀ।
ये एकदम मतलब जीरो है, ये इधर वाले बच्चे जीरो जिनको के लिख। <laughs>
ਹਾਂ, ਛੋਟੇ ਬੱਚੇ ਨੇ।
सही है, थोड़ी नॉलेज आ जाएगी, बैठना सीख जाएगा, अगर बढ़िया होगा तो फिर एक दो साल
हाँ बैठना फिर क्या पेरेंट्स बार बार आते हैं तो बाकी वाले क्लासेस डिस्टर्ब ना हो, इसलिए इनको खेलने कूदने बाहर फ्री साइड।
ਹਾਂਜੀ,
हम तो आ नहीं पाएंगे क्योंकि हम तो काफ़ी दूर हैं,
ਠੀਕ ਹੈ ਜੀ।
हाँ हाँ,
तो ये यहीं की आपकी जिम्मेवारी पूरी।
तो टाइम से टाइम।
ਨਾਮ ਵਗੈਰਾ ਪੁੱਛ ਰਹੇ ਆ ਵੀ ਨਾਮ ਕੀ ਹੈ, ਹੈ ਨਾ, ਨਾਮ ਪੁੱਛ ਰਹੇ ਆ ਹਰਪ੍ਰੀਤ ਦਾ। ਇੱਥੇ ਸਾਰੇ ਬੱਚੇ ਪੜ੍ਹਦੇ ਆ ਜੀ ਤੇ ਇਹ ਦੇਖੋ ਇਹਨਾਂ ਦੇ ਪੇਪਰ ਵੀ ਹੋ ਰਹੇ, ਇੱਧਰ ਮਾਸਟਰ ਪੜ੍ਹਾ ਰਿਹਾ। ਬਹੁਤ ਵਧੀਆ, ਵੈਸੇ ਤਾਂ ਖੁੱਲ੍ਹਾ ਜਿਹਾ ਜਗ੍ਹਾ ਹੈਗੀ ਹੈ, ਬਹੁਤ ਪਿਆਰੀ ਜਗ੍ਹਾ ਹੈ ਵੈਸੇ, ਕੋਈ ਦਿੱਕਤ ਵਾਲੀ ਗੱਲ ਵੀ ਨਹੀਂ ਹੈਗੀ।
डाल दिया करेंगे, पानी डाल दिया करेंगे तो आप थोड़ा इसको समझ कम है कि घर पे
ਉਹ ਦੇਖ, ਤੂੰ ਵੀ ਬੋਲ ਬੋਲ ਲੈ, ਤੂੰ ਵੀ ਬੋਲ ਲੈ, ਬੋਲੋ। ਬੈਠ ਤੇ ਬੈਠ ਬੈਠ। ਉਹ ਦੇਖ।
और
ਹੈ ਨਾ? ਵਧੀਆ ਨਾ ਬੇਟਾ? ਸੋਹਣਾ, ਵਧੀਆ ਪੜ੍ਹੇਗਾ ਨਾ? ਠੀਕ। ਆਪਾਂ ਸਕੂਲ ਐਡਮਿਸ਼ਨ ਕਰਾ ਲਿਆ ਹੈਪੀ ਦਾ ਤੇ ਹੁਣ ਕੱਲ੍ਹ ਤੋਂ ਚਾਲੂ ਹੈਗਾ।
ਆਹ ਦੇਖੋ, ਬੁੱਕਾਂ ਵੀ ਮਿਲ ਗਈਆਂ।
ਬੁੱਕ ਵੀ ਮਿਲ ਗਈਆਂ ਦੋ, ਬਾਕੀ ਪੈਂਡਿੰਗ ਹੈ, ਕੱਲ੍ਹ ਮਿਲ ਜਾਣਗੀਆਂ। ਤੇ ਬਾਕੀ ਕਹਿੰਦੇ ਪੰਜਾਬੀ ਤਾਂ ਬਾਈ ਇੱਥੇ ਹੁੰਦੀ ਨਹੀਂ, ਤੇ ਪੰਜਾਬੀ ਤਾਂ ਆਪਾਂ ਨੂੰ ਇਹਨੂੰ ਘਰੋਂ ਸਿਖਾਉਣੀ ਪੈਣੀ ਹੈ। ਤੇ ਬਸ ਜੀ, ਅੱਜ ਐਡਮਿਸ਼ਨ ਹੋ ਗਿਆ, ਕੱਲ੍ਹ ਸਕੂਲ ਦਾ ਚਾਲੂ ਕੰਮ ਇਹਦਾ। ਤਾਂ ਠੀਕ ਹੈ ਜੀ, ਸਾਰਿਆਂ ਨੂੰ ਬਾਏ।